Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਇੰਦਰਜੀਤ ਸਿੰਘ ਟਿਵਾਣਾ। ਵੱਡੀ ਖਬਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਨਗਰ ਕੌਂਸਲਰ ਦੇ ਪ੍ਰਧਾਨ ਰਵਿੰਦਰ ਕੁਮਾਰ ਰਿੰਕੂ ਖਿਲਾਫ ਬੇਭਰੋਸਗੀ ਮਤਾ ਪਾਇਆ ਗਿਆ ਹੈ। ਨਗਰ ਕੌਂਸਲਰ ਦੇ ਪੰਦਰਾਂ ਕੌਂਸਲਰ ਚੋਂ ਦਸ ਵੱਲੋਂ ਇਹ ਬੇਭਰੋਸਗੀ ਮਤਾ ਪਾਇਆ ਗਿਆ ਸੀ, ਜਿਸ ਦੇ ਚੱਲਦੇ ਅੱਜ ਮੀਟਿੰਗ ਬੁਲਾਈ ਗਈ ਸੀ, ਪਰ ਇਸ ਮੀਟਿੰਗ ਵਿੱਚ ਕੋਈ ਵੀ ਕੌਂਸਲਰ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਇਹ ਮੀਟਿੰਗ ਰੱਦ ਕਰ ਦਿੱਤੀ ਗਈ ਤੇ ਰਵਿੰਦਰ ਕੁਮਾਰ ਰਿੰਕੂ ਨੂੰ ਹੀ ਨਗਰ ਕੌਂਸਲਰ ਦਾ ਪ੍ਰਧਾਨ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਤੇ ਵਿਵਾਦ ਵੀ ਜਾਰੀ ਹੈ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਆਗੂ ਗੁਰਪ੍ਰੀਤ ਸਿੰਘ ਜੀਪੀ ਵੱਲੋਂ ਰਵਿੰਦਰ ਕੁਮਾਰ ਰਿੰਕੂ ਨੂੰ ਪ੍ਰਧਾਨ ਬਣਨ ਤੇ ਵਧਾਈ ਦਿੱਤੀ ਗਈ ਤੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਉਹਨਾਂ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ।
ਸਭ ਤੋਂ ਪਹਿਲਾਂ ਮੈਂ ਜਿਵੇਂ ਸਾਡੇ ਪ੍ਰਧਾਨ ਜੀ ਰਿੰਕੂ ਜੀ ਤੇ ਇਹਨਾਂ ਦੀ ਟੀਮ, ਪਵਨ ਜੀ, ਸਾਡੇ ਹੋਰ ਕੌਂਸਲਰ ਸਾਹਿਬਾਨ, ਜਿਨ੍ਹਾਂ ਨੇ ਅੱਜ ਰਿੰਕੂ ਜੀ ਪ੍ਰਧਾਨਗੀ ਵਿਸ਼ਵਾਸ ਪ੍ਰਗਟਾਇਆ ਹੈ ਤੇ ਉਹਨਾਂ ਦਾ ਧੰਨਵਾਦ ਕਰਦਾ ਸਮੁੱਚੀ ਟੀਮ ਦਾ। ਬਾਕੀ ਦੂਜੇ ਹੋਰ ਕੌਂਸਲਰ ਵੀ ਸੀਗੇ, ਘੱਟੋ ਘੱਟ ਛੇ ਤੇ ਸੱਤ ਕੌਂਸਲਰ ਦਾ ਫੋਨ ਵੀ ਆਇਆ ਵੀ ਅਸੀਂ ਤੁਹਾਡੇ ਨਾਲ ਹੈ। ਮੈਂ ਸਾਡੇ ਮੁੱਖ ਮੰਤਰੀ ਸਾਹਿਬ Bhagwant Mann ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਮੈਨੂੰ ਇੱਥੋਂ ਟਿਕਟ ਵੀ ਦਿੱਤੀ ਸੀ। ਪਰ ਜਿਵੇਂ ਰਿੰਕੂ ਜੀ ਨੇ ਵੀ ਆਮ ਆਦਮੀ ਪਾਰਟੀ, ਸਾਰੇ ਕੌਂਸਲਰ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ, ਪਰ ਨਹੀਂ ਸੀ ਇਹ ਚੀਜ਼ਾਂ ਚਾਹੀਦੀਆਂ, ਕਿਉਂਕਿ ਰਿੰਕੂ ਜੀ ਵੀ ਆਮ ਆਦਮੀ ਪਾਰਟੀ Bhagwant Mann ਜੀ ਦੇ ਸਿਪਾਹੀ ਹੈ, ਕੇਜਰੀਵਾਲ ਸਾਹਿਬ ਦੇ ਸਿਪਾਹੀ ਹੈ, ਸੰਦੀਪ ਪਾਠਕ ਜੀ ਦੇ ਸਿਪਾਹੀ ਹੈ। ਕਿਉਂਕਿ ਜੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਅਸੀਂ ਆਮ ਆਦਮੀ ਪਾਰਟੀ Punjab 'ਚ ਤਕੜੇ ਕਰਨਾ, ਬਸੀ ਵੀ ਤਕੜੇ ਕਰਨਾ, ਤਾਂ ਕਿ ਇੱਕ ਆਪਾਂ Punjab ਜਿਹੜਾ ਬਸੀ ਸ਼ਹਿਰ ਹੈ, ਕਿਉਂਕਿ ਬਸੀ ਸ਼ਹਿਰ ਹਮੇਸ਼ਾ ਹੀ ਇੱਕ ਧਾਰਮਿਕ, ਜਿਵੇਂ ਸਾਡੇ ਲੋਕ ਹੈ, ਸਮਾਜ ਬਹੁਤ ਵਧੀਆ ਲੋਕ ਨੇ ਤੇ ਹਮੇਸ਼ਾ ਇੱਕ ਦੂਜੇ ਨੂੰ ਪਿਆਰ ਕਰਦੇ ਹੈ, ਵਧੀਆ ਮ- ਮਿਸਾਲ ਹੈ, ਕਿਉਂਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਇੱਥੇ ਜੋ ਪਿਆਰ ਇਹ ਸ਼ਹਿਰ 'ਚ ਉਹਨਾਂ ਨੇ ਰੱਖਿਆ ਹੈ, ਮੈਂ ਧੰਨਵਾਦ ਵੀ ਕਰਦਾ ਸਾਰੇ ਸ਼ਹਿਰ ਵਾਸੀਆਂ ਦਾ। ਤੇ ਬਾਕੀ ਇਹੀ ਮੈਂ ਕਰਾਂਗਾ ਬੇਨਤੀ, ਰਿੰਕੂ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਪ੍ਰਧਾਨ ਹੈ, ਕਿਉਂਕਿ ਸਾਰੇ ਵਾਰਡ, ਕਿਉਂ ਬਸੀ ਸ਼ਹਿਰ ਆਪਣਾ ਸਾਰਿਆਂ ਦਾ ਸਾਂਝਾ ਸ਼ਹਿਰ ਹੈ ਤੇ ਆਪਾਂ ਇਹਨੂੰ ਸ਼ਹਿਰ ਨੂੰ ਆਉਣ ਵਾਲੇ ਟਾਈਮ ਆਪਾਂ ਅਹ, ਜਿਵੇਂ ਐਮ ਐਲ ਏ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਰਿੰਕੂ ਜੀ ਨੂੰ ਆਪਣਾ ਨਾਲ ਲੈ ਕੇ ਆਪਾਂ ਆਪਾਂ ਆਉਣ ਵਾਲੇ ਟਾਈਮ 'ਚ ਜਿਹੜਾ ਸ਼ਹਿਰ ਸੁੰਦਰ ਬਣਾਈਏ, ਕਿਉਂਕਿ ਗ੍ਰਾਂਟਾਂ ਦੀ ਕੋਈ ਕਮੀ ਨਹੀਂ। ਪੰਦਰਾਂ ਵਾਰਡ ਦੇ ਕਰੀਬ ਪੈਂਦੇ ਆ, ਪੰਦਰਾਂ ਵਾਰਡਾਂ 'ਚ ਹੀ ਆਪਾਂ ਰਿੰਕੂ ਜੀ ਦੀ ਟੀਮ, ਸਾਡੇ ਕੌਂਸਲ, ਉਹ ਟੀਮ ਕੰਮ ਕਰੂਗੀ ਤਾਂ ਕਿ ਇੱਕ ਵਧੀਆ ਸ਼ਹਿਰ ਆਪਾਂ ਬਣਾਈਏ, ਵਧੀਆ ਸੁੰਦਰ ਬਣਾਈਏ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਹੱਲ ਕਿਵੇਂ ਹੋਏਗਾ?
ਇਹ- ਇਹਦਾ ਮਸਲੇ ਦਾ ਹੱਲ ਕੋਈ ਨਹੀਂ, ਅਸੀਂ ਰਲ ਕੇ ਕਰਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਸਾਡੇ ਬਹੁਤ ਵਧੀਆ ਮੁੱਖ ਮੰਤਰੀ ਹੈ, ਉਹਨਾਂ ਦਾ ਜਿਹੜਾ ਭਵਿੱਖ ਹੈ Punjab ਦਾ ਬਹੁਤ ਵਧੀਆ ਭਵਿੱਖ ਹੈ ਤੇ ਆਉਣ ਵਾਲੇ ਟਾਈਮ 'ਚ ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਕਰ ਰਹੇ ਹੈ। ਜਿਵੇਂ ਅਸੀਂ ਜਲੰਧਰ 'ਚ ਘੱਟੋ ਘੱਟ ਸੈਂਤੀ ਹਜ਼ਾਰ ਵੋਟ 'ਤੇ ਜਿੱਤ ਕੇ ਆਏ ਹਾਂ। ਜਦੋਂ ਇਹ ਚੋਣਾਂ ਹੋਣੀਆਂ, Punjab ਦੀਆਂ ਚੋਣਾਂ ਹੋਣੀਆਂ, ਸਤਾਈ ਚੋਣੀਆਂ, ਬਾਕੀ ਬਾਈ ਇਲੈਕਸ਼ਨਾਂ ਚਾਰ ਵਾਲੇ ਪਈਆਂ ਨੇ ਤੇ ਚਾਰ ਦੀਆਂ ਬਾਈ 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 ਇਲੈਕਸ਼ਨਾਂ ਅਸੀਂ ਆਪਣੀ Bhagwant Mann ਜੀ ਦੀ, ਕੇਜਰੀ ਕੇਜਰੀਵਾਲ ਸਾਹਿਬ ਦੀ ਤੇ ਸੰਦੀਪ ਪਾਠਕ ਦੀ ਰਹਿਨੁਮਾਈ 'ਚ ਅਸੀਂ ਇਹ ਇਲੈਕਸ਼ਨਾਂ ਲੜਾਂਗੇ ਤੇ ਅਸੀਂ ਚਾਰੋਂ ਦੀ ਚਾਰਾਂ ਦੀਆਂ
ਅੱਜ ਦੇ ਅੱਜ ਦੇ ਇੰਸੀਡੈਂਟ ਨੂੰ ਅੱਜ ਦੇ ਇੰਸੀਡੈਂਟ ਨੂੰ ਅਹ, ਪਾਰਟੀ ਦੇ ਧਿਆਨ ਚ ਲਿਆਂਦਾ ਜਾਊਗਾ ਜੀ?
ਜੋ ਇਲੈਕਸ਼ਨ ਆਉਣੀਆਂ ਨੇ ਉਹ ਜਿੱਤਾਂਗੇ। ਹਾਂ, ਨਹੀਂ, ਪਾਰਟੀ ਧਿਆਨ 'ਚ ਲਿਆਂਦਾ ਲਿਆਂਦਾ ਹੋਇਆ ਸੀਗਾ ਤੇ ਕੋਈ ਉਹ ਪਾਰਟੀ ਵਾਲੇ ਸਾਰੇ ਨਾਲ ਨੇ, ਅਸੀਂ ਸਾਰੇ ਇਕੱਠੇ ਹਾਂ ਤੇ ਅੱਗੇ ਤੋਂ ਇਹ ਚੀਜ਼ਾਂ ਨਹੀਂ ਹੋਣਗੀਆਂ।
ਜੀਪੀ ਸਾਹਿਬ, ਦਸ ਬੰਦਿਆਂ ਨੇ, ਦਸ ਕੌਂਸਲਰਾਂ ਨੇ ਬੇਭਰੋਸਗੀ ਮਤਾ ਦਿੱਤਾ ਸੀ, ਇਹਦੇ ਪਿੱਛੇ ਕਿਸ ਦਾ ਹੱਥ ਗਿਣਦੇ ਹੋ?
ਇਹ ਬੇਭਰੋਸਗੀ, ਚਲੋ ਆਪਾਂ ਹੁਣ ਇਹ ਗੱਲਾਂ ਨਹੀਂ ਕਰਨੀਆਂ। ਅੱਜ ਅੱਜ ਸਾਰੇ ਸ਼ਹਿਰ ਜਿਵੇਂ ਅੱਜ ਇਕੱਠੇ ਹੋ ਗਏ ਸਾਰੇ, ਤੇ ਕਹਿਣ ਦਾ ਮਤਲਬ ਇੱਦਾਂ ਦੀਆਂ ਚੀਜ਼ਾਂ ਆਉਣ ਵਾਲੇ ਟਾਈਮ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਜਿਹੜੇ ਦਸ ਨੇ ਸਾਈਨ ਵੀ ਕੀਤੇ ਸੀਗੇ, ਉਹ ਵੀ ਘੱਟੋ ਘੱਟ ਸੱਤ ਦੇ ਲੋਕਾਂ ਦੇ ਫੋਨ ਮੈਨੂੰ ਆ ਗਏ ਵੀ ਅਸੀਂ ਤੁਹਾਡੇ ਨਾਲ ਹੈ, ਸਾਈਨ ਕਰਦੇ।
ਕੌਂਸਲ ਪ੍ਰਧਾਨ।
ਅੱਜ ਉੱਨੀ ਤਾਰੀਖ ਦਿਨ ਸੋਮਵਾਰ ਮੇਰੇ ਖਿਲਾਫ ਜੋ ਬੇਭਰੋਸਗੀ ਮਤਾ ਕੁਝ ਕੌਂਸਲ ਸਾਹਿਬਾਨਾਂ ਨੇ ਦਿੱਤਾ ਸੀ, ਉਸ ਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਸੀ, ਜਿਸ ਦਾ ਸਮਾਂ ਕਿ ਸਾਢੇ ਨੌ ਵਜੇ ਸੀ, ਜਿਸ ਵਿੱਚ ਕੌਂਸਲ ਸਾਹਿਬਾਨਾਂ ਨੇ ਆ ਕੇ ਆਪਣਾ ਬਹੁਮਤ ਸਿੱਧ ਕਰਕੇ ਜੋ ਮੇਰੇ ਖਿਲਾਫ ਬੇਭਰੋਸਗੀ ਦਾ ਮਤਾ ਦਿੱਤਾ ਸੀ ਉਹ ਆਉਣਾ ਸੀ। ਅੱਜ ਕੋਈ ਵੀ ਕੌਂਸਲਰ ਹਾਜ਼ਰ ਨਹੀਂ ਆਏ ਇੱਥੇ। ਮੈਂ ਸਮੇਂ ਸਿਰ ਆਪਣੇ ਟਾਈਮ 'ਤੇ ਇੱਥੇ ਆ ਗਿਆ ਸੀ, ਜਿਸ ਦੀ ਕਿ ਪੂਰੀ ਅਸੀਂ ਵੀਡੀਓਗ੍ਰਾਫੀ ਵੀ ਕਰਾਈ ਹੈ। ਸਮਾਂ ਹੁਣ ਤੁਸੀਂ ਦੇਖ ਸਕਦੇ ਹੋ ਪੌਣੇ ਗਿਆਰਾਂ ਹੋ ਚੁੱਕੇ ਆ। ਇੱਕ ਘੰਟਾ ਅਸੀਂ ਉਹਨਾਂ ਦੀ ਵੈਸੇ ਹੀ ਵੇਟ ਕੀਤੀ ਹੈ। ਸਾਢੇ ਦਸ ਵਜੇ ਪ੍ਰੋਸੀਡਿੰਗ ਜਿਹੜੀ ਹੈ ਲਿਖੀ ਗਈ ਹੈ। ਇਹ ਕੌਂਸਲਰ ਸਾਹਿਬਾਨਾਂ ਦੇ ਨਾਂ ਆਉਣ ਕਰਕੇ ਜਿਹੜਾ ਇਹ ਮਤਾ ਹੈ ਇਹ ਰੱਦ ਕੀਤਾ ਜਾਂਦਾ। ਇਸ ਲਈ ਇਹ ਜਿਹੜੀ ਮੀਟਿੰਗ ਔਰ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਔਰ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਹੋਰ ਜਿਹੜਾ ਮੇਰਾ ਮੋਟਿਵ ਹੈ, ਮੈਂ ਗੁਰਪ੍ਰੀਤ ਸਿੰਘ ਜੀਪੀ ਜੀ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਮੈਂ ਉਦੋਂ ਵੀ ਨਗਰ ਕੌਂਸਲ ਦਾ ਪ੍ਰਧਾਨ ਸੀ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ Punjab ਦੀ ਰਹਿਨੁਮਾਈ ਵਿੱਚ ਜੁਆਇਨ ਕੀਤੀ ਸੀ, ਜਿਸ ਦਾ ਕਿ ਅਸੀਂ ਲੋਕ ਸਭਾ ਦੇ ਵਿੱਚ ਜੀਪੀ ਸਾਹਿਬ ਨੂੰ ਭਰਪੂਰ ਸਾਥ ਦਿੱਤਾ। ਜਿਹੜੇ ਬੂਥਾਂ 'ਤੇ ਸਾਡੀ ਡਿਊਟੀ ਲਗਾਈ ਗਈ ਸੀ, ਅਸੀਂ ਉਹ ਬੂਥ ਜਿਹੜੇ ਆ ਜਿੱਤ ਕੇ ਦਿੱਤੇ ਆ। ਉਸ ਤੋਂ ਬਾਅਦ ਹਲਕਾ ਵਿਧਾਇਕ ਜਿਹੜੇ ਆ ਸਾਡੇ ਨਾਲ ਮਤਰੇਆ ਜਿਹੜਾ ਵਿਵਹਾਰ ਕਰ ਰਹੇ ਆ, ਜਿਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਛਵੀ ਹੈ ਉਹ ਖਰਾਬ ਹੋ ਰਹੀ ਹੈ। ਇਸ ਦੀ ਜੋ ਸਾਰੀ ਅੱਜ ਹੋਇਆ ਪ੍ਰਕਰਨ ਜਿਹੜਾ ਹੋਇਆ, ਇਹ ਹਲਕਾ ਵਿਧਾਇਕ ਜੀ ਦੀ ਦੇਣ ਹੈ। ਉਹ ਜਾ ਕੇ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਘਰ ਜਾ ਕੇ ਥ੍ਰੈਟ ਕਰਕੇ ਉਹਨਾਂ ਤੋਂ ਸਿਗਨੇਚਰ ਕਰਾਏ। ਸਿਗਨੇਚਰ ਤਾਂ ਅੰਡਰ ਪ੍ਰੈਸ਼ਰ ਉਹਨਾਂ ਨੇ ਕਰ ਦਿੱਤੇ ਸੀ, ਪਰ ਦਿਲੋਂ ਉਹ ਮੇਰੇ ਨਾਲ ਸੀ ਔਰ ਜਿਸ ਕਰਕੇ ਉਹ ਅੱਜ ਹਾਜ਼ਰ ਵੀ ਨਹੀਂ ਆਏ। ਇਹ ਜੋ ਮਤਾ ਕੈਂਸਲ ਤਾਂ ਹੀ ਕੀਤਾ ਗਿਆ।
ਅਸੀਂ
ਤਾਂ ਸਰ, ਜਦੋਂ ਤੁਹਾਡੀ ਇੱਥੇ ਪ੍ਰਧਾਨਗੀ ਚੁ- ਚੁਣੀ ਸੀ, ਜਦੋਂ ਕਿ- ਕਿਸ ਪਾਰਟੀ ਨਾਲ ਸੰਬੰਧਿਤ ਸੀ?
ਮੈਂ ਪਹਿਲਾਂ ਕਾਂਗਰਸ ਪਾਰਟੀ ਤੋਂ ਇੱਥੇ ਇਲੈਕਟ ਹੋਇਆ ਸੀ। ਮੈਂ ਚਾਰ ਇਲੈਕਸ਼ਨਾਂ ਲੜੀਆਂ, ਕਾਂਗਰਸ ਪਾਰਟੀ ਤੋਂ ਹੀ ਲੜੀਆਂ। ਮੈਂ ਪੱਚੀ ਸਾਲ ਤੋਂ ਕਾਂਗਰਸ ਪਾਰਟੀ ਨਾਲ ਰਿਲੇਟਡ ਸੀ। ਤਿੰਨ ਜਿਹੜੀਆਂ ਇਲੈਕਸ਼ਨਾਂ ਮੈਂ ਜਿੱਤਿਆ, ਇੱਕ ਲੂਜ਼ ਕੀਤੀ ਸੀ। ਮੈਂ ਤਿੰਨ ਇਲੈਕਸ਼ਨਾਂ ਜਿੱਤਣ ਦੇ ਗੁਰਪ੍ਰੀਤ ਸਿੰਘ ਜੀਪੀ ਜੀ ਨੇ ਮੈਨੂੰ ਮੇਰੀ ਸੀਨੀਅਰਟੀ ਦੇਖਦੇ ਹੋਏ ਮੈਨੂੰ ਇੱਥੇ ਨਗਰ ਕੌਂਸਲ ਬਸੀ ਪਠਾਣਾ ਦਾ ਪ੍ਰਧਾਨ ਜਿਹੜਾ ਬਣਾਇਆ ਸੀ। ਅੱਜ ਅਸੀਂ ਵੀ ਉਹਨਾਂ ਦੇ ਨਾਲ ਖੜ੍ਹੇ ਹਾਂ। ਜਦੋਂ ਗੁਰਪ੍ਰੀਤ ਸਿੰਘ ਜੀਪੀ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਅਸੀਂ ਉਹਨਾਂ ਦੇ ਨਾਲ ਸੀ। ਮੈਂ ਆਪਣੇ ਸਾਥੀ ਕੌਂਸਲਰਾਂ ਦੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਵਿੱਚ ਜੁਆਇਨ ਕੀਤਾ ਸੀ।
ਹਾਂਜੀ, ਹੁਣ ਗੁਰਪ੍ਰੀਤ ਸਿੰਘ ਜੀਪੀ ਵੀ ਆਮ ਆਦਮੀ ਪਾਰਟੀ, ਤੁਸੀਂ ਵੀ ਉਹਨਾਂ ਦੇ ਨੁਮਾਇੰਦੇ ਹੈਗੇ ਹੋ, ਤਾਂ ਬੇਭਰੋਸਗੀ ਮਤਾ ਪਾਸ ਕਰਨ ਦਾ ਅਹ, ਵੱਡਾ ਕੀ ਕਾਰਨ ਹੈ ਜੀ?
ਇਹ ਧੜੇਬਾਜ਼ੀ ਸ਼ਾਇਦ ਗੁਰਪ੍ਰੀਤ ਸਿੰਘ ਜੀਪੀ ਜੀ ਔਰ ਸਾਨੂੰ ਹਲਕਾ ਵਿਧਾਇਕ ਜੀ ਆਪਣਾ ਹੀ ਨਹੀਂ ਸਮਝਦੇ। ਜਦੋਂ ਕੋਈ ਅਸੀਂ ਕਾਂਗਰਸ ਛੱਡ ਕੇ ਆਏ ਹਾਂ, ਆਮ ਆਦਮੀ ਪਾਰਟੀ ਦੀ ਬਿਹਤਰੀ ਲਈ ਹਰ ਇੱਕ ਕਦਮ ਜਿਹੜਾ ਅੱਗੇ ਕਰ ਰਹੇ ਹਾਂ। ਸਰਦਾਰ ਭਗਵੰਤ ਸਿੰਘ ਜੀ ਮਾਨ Punjab ਵਿੱਚ ਅੱਜ ਬਹੁਤ ਅੱਛੇ ਜੋ ਕੰਮ ਕਰ ਰਹੇ ਹੈ। ਅਸੀਂ ਉਹਨਾਂ ਦੀ ਇਹੀ ਦੇਖ ਦੇਖ ਕੇ ਅਸੀਂ ਜਿਹੜਾ ਜੁਆਇਨ ਕੀਤਾ ਸੀ ਜੀਪੀ ਸਾਹਿਬ ਨਾਲ। ਔਰ ਅੱਜ ਸਾਡੇ ਨਾਲ ਜਿਹੜਾ ਮਤਰੇਆ ਇੱਥੇ
ਬਿਹਾਰ।
ਹਲਕਾ ਵਿਧਾਇਕ ਜੀ ਜਿਹੜਾ ਵਿਹਾਰ ਕਰ ਰਹੇ ਆ, ਉਹ ਬਹੁਤ ਨਿੰਦਨੀय ਹੈ। ਅਸੀਂ ਇਸ ਦੀ ਜਾਣਕਾਰੀ ਉੱਪਰ ਦਿੱਤੀ ਹੈ ਹਾਈਕਮਾਨ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ। ਅੱਜ ਜੋ ਇਹ ਪ੍ਰਕਰਨ ਹੋਇਆ, ਇਹ ਕਾਂਡ ਦੀ ਜੋ ਇਹ ਵੀ ਅਸੀਂ ਜਾ ਕੇ ਅੱਜ ਅਸੀਂ ਟਾਈਮ ਲੈ ਕੇ ਉਹਨਾਂ ਤੋਂ ਜਲਦੀ ਉਹਨਾਂ ਨੂੰ ਇਹ ਦੱਸਾਂਗੇ।
ਤੇ ਕਿੰਨੇ ਵਾਰਡਾਂ ਨੇ ਅਹ, ਜਿਹੜੇ ਐਮਸੀ ਹੈਗੇ ਨੇ ਜਿਨ੍ਹਾਂ ਨੇ ਅਹ,
ਇਹ ਟੋਟਲ ਪੰਦਰਾਂ ਵਾਰਡ ਸੀਗੇ ਜੀ, ਜਿਨ੍ਹਾਂ 'ਚ ਇੱਕ ਕੌਂਸਲਰ ਸਾਡੇ ਜਿਹੜੇ ਰਿਜ਼ਾਈਨ ਕਰ ਗਏ ਸੀ ਔਰ ਦਸ ਕੌਂਸਲਰਾਂ ਤੋਂ ਇਹਨਾਂ ਨੇ ਸਿਗਨੇਚਰ ਕਰਵਾਏ ਸੀ,
ਹੂੰ ਠੀਕ ਹੈ।
ਪਤਾ ਜੀ ਕਾਰਨ ਕੀ ਹੈ ਜੀ, ਤੁਹਾਨੂੰ ਕਿਉਂ ਬਦਲਣਾ ਚਾਹ ਰਿਹਾ ਜੀ ਇਹ ਮੌਜੂਦਾ ਸਥਿਤੀ?
ਜਿਨ੍ਹਾਂ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਜੀ ਸ਼ਾਇਦ ਇਹ ਤੱਕ ਮੈਂ ਇਹੀ ਕਹਾਂਗਾ, ਉਸ ਤੋਂ ਪਹਿਲਾਂ ਵੀ ਸਾਡੇ ਨਾਲ ਇਸੇ ਤਰ੍ਹਾਂ ਚੱਲ ਰਿਹਾ ਸੀ।
ਕੌਣ ਕਰ ਰਿਹਾ ਜੀ?
ਕੁਝ ਕੌਂਸਲਰ ਜਿਹੜੇ ਆ ਹਲਕਾ ਵਿਧਾਇਕ ਨੂੰ ਗੁੰਮਰਾਹ ਕਰ ਰਹੇ ਆ ਔਰ ਹਲਕਾ ਵਿਧਾਇਕ ਉਹਨਾਂ ਦੇ ਬਹਿਕਾਵੇ 'ਚ ਆ ਕੇ ਗੁੰਮਰਾਹ ਹੋ ਰਹੇ ਆ। ਜਦੋਂ ਕਿ ਅਸੀਂ ਨਗਰ ਕੌਂਸਲ ਸਾਂਭੀ ਸੀ, ਇੱਥੇ ਤੁਸੀਂ ਦੇਖ ਸਕਦੇ ਹੋ ਨਗਰ ਕੌਂਸਲ ਦੀ ਜੋ ਹਾਲਾਤ ਸੀਗੇ ਬਹੁਤ ਬੱਤਰ ਸੀ। ਅੱਜ ਨਗਰ ਕੌਂਸਲ ਨੂੰ ਅਸੀਂ ਬਹੁਤ ਅੱਪ ਲੈ ਕੇ ਗਏ ਹਾਂ। ਤਨਖਾਹਾਂ ਦੇਣ ਤੋਂ ਵੀ ਨਗਰ ਕੌਂਸਲ ਜਿਹੜੀ ਵਾਂਝੀ ਸੀ, ਅੱਜ ਅਸੀਂ ਪਹਿਲੇ ਹਫ਼ਤੇ ਦੇ ਵਿੱਚ ਹਰ ਮੁਲਾਜ਼ਮ ਹਰ ਦੀ ਤਨਖਾਹ ਦੇ ਦਿੰਦੇ ਹਾਂ। ਅਸੀਂ ਪਿਛਲੇ ਗਿਆਰਾਂ ਮਹੀਨੇ ਦੀ ਪਿਛਲੇ ਜੋ ਟਰਮ 'ਚ ਕੌਂਸਲਰ ਸੀ ਉਹਨਾਂ ਦੀ ਤਨਖਾਹ ਵੀ ਅਸੀਂ ਦਿੱਤੀ ਹੈ। ਉਦੋਂ ਹਾਲਾਤ ਇਹ ਸੀ ਤਨਖਾਹਾਂ ਵੀ ਪੂਰੀਆਂ ਨਹੀਂ ਦੇ ਹੁੰਦੀਆਂ ਸੀ। ਰਿਟਾਇਰੀ ਮੁਲਾਜ਼ਮਾਂ ਦੇ ਫੰਡ ਅਸੀਂ ਦੇ ਰਹੇ ਹਾਂ, ਜੋ ਲਾਇਬਿਲਟੀ ਅਸੀਂ ਉਹ ਵੀ ਉਤਾਰ ਰਹੇ ਹਾਂ। ਹਰ ਜਿਹੜਾ ਅਸੀਂ ਨਗਰ ਕੌਂਸਲ ਨੂੰ ਸੀ ਤੋਂ ਬੀ ਕਲਾਸ ਜਿਹੜੀ ਹੈ ਉਹ ਕਰਵਾਇਆ। ਅੱਜ ਸਾਡੇ ਕੋਲ ਡਿਵੈਲਪਮੈਂਟ ਲਈ ਤਿੰਨ ਕਰੋੜ ਦੇ ਕਰੀਬ ਰੁਪਏ ਪਿਆ ਹੈ।
ਔਰ ਇਹ ਕਿਉਂ ਨਹੀਂ ਲੱਗ ਰਿਹਾ? ਕਿਉਂਕਿ ਸਾਡੇ ਨਾਲ ਜੋ ਇਹ ਚੱਲ ਰਿਹਾ ਕੰਟਰੋਵਰਸੀ ਜਿਹੜੀ ਹੈ, ਪਹਿਲਾਂ ਵੀ ਜੋ ਕਦੇ ਵਿਜੀਲੈਂਸ ਸ਼ਿਕਾਇਤ ਜਾਂ ਕਦੇ ਕੋਈ, ਉਸ ਨੂੰ ਲੈ ਕੇ ਜਿਹੜੇ ਆ ਇੱਕ ਸ਼ਹਿਰ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ, ਉਹ ਡਿਸਟਰਬ ਹੋ ਰਹੇ ਆ।
ਠੀਕ ਹੈ। ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਆ ਉਹ ਅ, ਤੁਹਾਡੇ ਹੱਕ 'ਚ ਹੀ ਨੇ?
ਗੁਰਪ੍ਰੀਤ ਸਿੰਘ ਜੀਪੀ ਜੀ ਮੇਰਾ ਵੱਡਾ ਭਰਾ, ਉਹ ਮੇਰੇ ਨਾਲ ਅੱਜ ਵੀ ਹੈ ਔਰ ਅਸੀਂ ਵੀ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ।
ਜਿੱਦਾਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਦਲਾਅ ਵਾਸਤੇ ਚੁਣਿਆ ਸੀ ਤੇ ਇੱਥੇ ਆਪਣਾ ਹੀ ਕਾਟੋ ਕਲੇਸ਼ ਨਹੀਂ ਮੁੱਕਦਾ ਤੇ ਲੋਕਾਂ ਦੇ ਮਸਲੇ ਜਿਹੜੇ ਆ ਉਹ ਕਿਵੇਂ ਹੱਲ ਹੋਣਗੇ ਤੇ ਬਸੀ ਪਠਾਣਾ ਦੇ ਅ, ਵਾਸੀਆਂ ਨੂੰ ਅ, ਨਗਰ ਕੌਂਸਲ ਤੋਂ ਕੀ ਉਮੀਦਾਂ ਨੇ?
ਅਸੀਂ ਇਹੀ ਗੱਲ ਜਿਹੜੀ ਹੈ ਲੈ ਕੇ ਹਾਈ ਕਮਾਂਡ ਨਾਲ ਮਿਲਣ ਜਾ ਰਹੇ ਹਾਂ ਜਲਦੀ ਹੀ, ਕਿਉਂਕਿ ਇਸ ਦੇ ਇਸ ਜਦੋਂ ਕਾਟੋ ਕਲੇਸ਼ ਜਿੱਦਾਂ ਤੁਸੀਂ ਦੱਸਿਆ, ਇਸ ਦੇ ਵਿੱਚ ਜਿਹੜੇ ਆ ਲੋਕ, ਜਿਹੜਾ ਲੋਕਾਂ ਦਾ ਜਿਹੜਾ ਕੰਮ ਹੈ, ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਹੈ, ਉਹ ਸਫਰ ਕਰਦੇ ਆ। ਅਸੀਂ ਤੁਹਾਡੇ ਰਾਹੀਂ ਮੈਂ ਹਲਕਾ ਵਿਧਾਇਕ ਜੀ ਨੂੰ ਅਪੀਲ ਵੀ ਕਰੂੰਗਾ ਕਿ ਇਹ ਕੰਟਰੋਵਰਸੀ ਛੱਡ ਕੇ ਆਪਾਂ ਆਮ ਆਦਮੀ ਪਾਰਟੀ ਦੀ ਬਿਹਤਰੀ ਲਈ ਕਦਮ ਚੱਕੀਏ, ਸ਼ਹਿਰ ਦੀ ਡਿਵੈਲਪਮੈਂਟ ਲਈ ਕਦਮ ਚੱਕੀਏ, ਤਾਂ ਜੋ ਆਪਾਂ ਭਗਵੰਤ ਸਿੰਘ ਜੀ ਮਾਨ ਜੋ ਅੱਜ Punjab ਵਿੱਚ ਬਹੁਤ ਵਧੀਆ ਕੰਮ ਕਰਕੇ ਦਿਖਾ ਰਹੇ ਆ, ਆਮ ਆਦਮੀ ਪਾਰਟੀ ਜੋ ਬਹੁਤ ਵਧੀਆ ਕੰਮ ਕਰਕੇ ਦਿਖਾ ਰਹੀ ਹੈ, ਉਸ ਨੂੰ ਆਪਾਂ ਬੁਲੰਦੀਆਂ 'ਤੇ ਲੈ ਕੇ ਜਾਈਏ।
ਪ੍ਰਧਾਨ ਜੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਤੁਹਾਡੀ ਕੁਰਸੀ ਨੂੰ ਖਤਰਾ ਹੈ ਜੀਪੀ ਸਾਹਿਬ ਕਰਕੇ ਸੀ?
ਬਿਲਕੁਲ ਜੀ, ਇੱਥੇ ਧੜੇਬੰਦੀ ਤੁਸੀਂ ਆਪ ਦੇਖ ਰਹੇ ਹੋ ਜੀ, ਧੜੇਬੰਦੀ ਸ਼ੋਅ ਹੋ ਰਹੀ ਹੈ।
ਹੂੰ ਹੂੰ
ਗੁਰਪ੍ਰੀਤ ਸਿੰਘ ਜੀਪੀ ਜੀ ਅੱਜ ਵੀ ਮੇਰੇ ਨਾਲ ਹੈ, ਮੇਰੇ ਨਾਲ ਸਵੇਰੇ ਆਏ ਆ। ਠੀਕ ਹੈ ਜੀ।
ਦੋ ਢਾਈ ਸਾਲ।
ਅੱਗੇ ਤੁਹਾਡਾ ਕੀ ਅੱਗੇ ਤੇ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਨਹੀਂ, ਅਸੀਂ ਹਾਈ ਕਮਾਂਡ ਨੂੰ ਜਲਦੀ ਮਿਲਣ ਜਾ ਰਹੇ ਹਾਂ, ਜੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅਸੀਂ ਮਿਲਣ ਜਾ ਰਹੇ ਹਾਂ। ਹਾਈ ਕਮਾਂਡ ਨੂੰ ਪੂਰੀ ਜੋ ਇੱਥੇ ਦੀ ਸਥਿਤੀ ਆ ਉਹਦੇ ਬਾਰੇ ਜਾਣੂ ਕਰਾਵਾਂਗੇ।
ਠੀਕ ਹੈ।
ਸਰ, ਦੱਸਿਆ ਜਾਂਦਾ ਵੀ ਸ਼ਹਿਰ ਦੀ ਕਾਰਜਕਾਰੀ ਕੰਨੀ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਮੈਂ ਤਾਂ ਖੁਦ ਪਹਿਲਾਂ ਇਹ ਕਹਿ ਰਿਹਾ ਵੀ ਜੋ ਇਹ ਕੰਟਰੋਵਰਸੀ ਚੱਲਦੀ ਹੈ, ਇਸ ਦੇ ਦੌਰਾਨ ਜੋ ਇਹ ਜਿਹੜੇ ਸ਼ਹਿਰ ਦੇ ਕੰਮ ਹੈ, ਜੋ ਡਿਵੈਲਪਮੈਂਟ ਹੈ, ਉਹ 'ਚ ਵਿਘਨ ਪੈ ਰਿਹਾ, ਉਹ ਡਿਸਟਰਬ ਹੋ ਰਹੇ ਹੈ।